ਲਾਇਨਸ ਇੰਟਰਨੈਸ਼ਨਲ ਤਿੰਨ ਸੌ ਇੱਕੀ ਡੀ ਦੇ district chairman, piece poster lion Gurdeep Singh Kang M J F ਵੱਲੋਂ ਬਾਬਾ ਬਾਲਕ ਨਾਥ ਸੇਵਾ ਸਮਿਤੀ ਫਗਵਾੜਾ ਦੇ ਸਹਿਯੋਗ ਨਾਲ ਬਿਆਨਵੇਵਾਂ ਮਹੀਨਾਵਾਰ ਰਾਸ਼ਨ ਵੰਡ ਸਮਾਗਮ ਕੰਗ ਇੰਟਰਪ੍ਰਾਈਜ਼ਸ, ਸੈਂਟਰਲ ਟਾਊਨ, ਫਗਵਾੜਾ ਵਿਖੇ ਆਯੋਜਿਤ ਕੀਤਾ ਗਿਆ।
ਵੱਲੋਂ ਅੱਜ ਸਾਨੂੰ ਬਾਨਵੇਵਾਂ ਰਾਸ਼ਨ ਵੰਡ ਸਮਾਰੋਹ। ਅੱਜ ਸਾਡੇ ਮਹਿਮਾਨ ਮੁੱਖ ਮਹਿਮਾਨ ਸੀ ਅਮਰਜੀਤ ਸਿੰਘ ਜੀ ਐਨਆਰਆਈ ਔਰ ਸਾਡੇ ਵਿਸ਼ੇਸ਼ ਮਹਿਮਾਨ, ਸਾਨੂੰ ਹਮੇਸ਼ਾ ਆਸ਼ੀਰਵਾਦ ਦਿੰਦੇ ਆ, ਸਾਡੇ ਅਹ, ਪਾਸਟ ਡਿਸਟ੍ਰਿਕਟ ਕਮਾਂਡਰ ਦਵਿੰਦਰ ਅਰੋੜਾ ਜੀ, multiple chairman Vote for Hunger। ਅੱਜ ਇਹਨਾਂ ਨੇ ਆ ਕੇ ਅੱਜ ਰਾਸ਼ਨ ਸ਼ੁਰੂਆਤ ਕੀਤੀ ਹੈ ਔਰ ਸਾਨੂੰ ਆਸ਼ੀਰਵਾਦ ਦਿੱਤਾ ਔਰ ਹਮੇਸ਼ਾ ਨੂੰ ਹਮੇਸ਼ਾ ਸਾਡੇ ਗਵਰਨਰ ਸਾਹਿਬ ਮੋਟੀਵੇਟ ਕਰਦੇ ਜੋ ਅਸੀਂ ਸਮਾਜ ਸੇਵਾ ਕੰਮ ਕਰਦੇ ਆ, ਗਾਂਹ ਦੀ ਗਾਂਹ ਹੋਰ ਕਰੀਏ। ਔਰ ਇਹ ਅਪੀਲ ਹੈ ਸਾਰਿਆਂ ਨੂੰ, ਜਿੰਨਾ ਹੋ ਸਕਦਾ ਵੱਧ ਤੋਂ ਵੱਧ ਆਪਾਂ ਚਾਹੇ ਇੱਕ ਦੇ ਬਾਂਹ ਫੜੀਏ, ਜਿੰਨੀ ਹੋ ਸਕਦਾ ਆਪਾਂ ਵੱਧ ਤੋਂ ਵੱਧ ਹੈਲਪ ਕਰੀਏ। ਔਰ ਸਾਰੇ ਦਾ ਬਾਬੇ ਦੀ ਕਿਰਪਾ ਨਾਲ ਹਮੇਸ਼ਾ ਇੱਦਾਂ ਲਗਾਤਾਰ ਚੱਲਦੇ ਰਹੋਗੇ, ਲਗਾਤਾਰ ਕੰਮ ਇਹ ਸਾਡਾ ਚੱਲਦਾ ਰਹੂਗਾ ਜੀ। ਜੈ ਬਾਬੇ ਦੀ।
ਬਹੁਤ ਹੀ ਵੱਡੀ ਸੇਵਾ ਹੈ ਇਹ। ਕੋਈ ਨਾ ਕੋਈ ਆਪਣੇ ਜਿਹੜੀ ਨੇਕ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਹਿੱਸਾ ਕੱਢ ਕੇ ਜੇ ਇਸ ਵਿੱਚ ਪਾ ਰਹੇ ਆ ਔਰ ਇਹਨਾਂ ਦਾ ਬਹੁਤ ਵਧੀਆ ਯੋਗਦਾਨ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਸਾਰਿਆਂ ਦਾ ਧੰਨਵਾਦੀ ਹਾਂ। ਇਹਨਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਜੋ ਹਿੱਸਾ ਪਾਇਆ ਹੈ, ਮੈਂ ਕਹਿੰਦਾ ਪਰਮਾਤਮਾ ਇਹਨਾਂ ਤੇ ਮਿਹਰ ਭਰੇ ਹੱਥ ਰੱਖੇ ਔਰ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਔਰ ਅੱਗੇ ਤੋਂ ਇਹੋ ਜਿਹੀ ਸੇਵਾ ਕਰਦੇ ਰਹਿਣ, ਤਾਂ ਕਿ ਜਿਹੜਾ ਰਾਸ਼ਨ ਵੰਡਣਾ ਬਹੁਤ ਵੱਡਾ ਪੁੰਨ ਦਾ ਕੰਮ ਹੈ। Thank you very much.
ਦੀ ਦਾ ਅੱਜ ਬਾਨਵੇਵਾਂ ਰਾਸ਼ਨ ਵੰਡ ਸਮਾਰੋਹ ਹੋਇਆ। ਬੜੀ ਖੁਸ਼ੀ ਦੀ ਗੱਲ ਹੈ ਕਿ ਇੰਨੇ ਟਾਈਮ ਤੋਂ ਲਗਾਤਾਰ ਰਾਸ਼ਨ ਵੰਡ ਸਮਾਰੋਹ ਕਰਨਾ, ਇਹ ਬੜੀ ਔਖੀ ਗੱਲ ਹੈ, ਪਰ ਇਹਨਾਂ ਦੇ ਮੇਨ ਮੈਂਬਰ ਜਿਹੜੇ ਹੈ, ਗੁਰਦੀਪ ਕੰਗ ਜੀ ਜਿਹੜੇ ਹੈ, ਇੰਨਾ ਮਿਹਨਤ ਕਰਕੇ ਇਹ ਰਾਸ਼ਨ ਵੰਡ ਸਮਾਰੋਹ ਦਾ ਇੰਤਜ਼ਾਮ ਕਰਦੇ ਆ। ਔਰ ਅੱਗੋਂ ਇੰਨੀ ਸਰਦੀ ਦੇ ਵਿੱਚ ਵੀ, ਪਤਾ ਨਹੀਂ ਬੰਦਾ ਆਪਣੇ ਘਰ ਦੇ ਕੰਮ ਕਰਨੇ ਔਖੇ ਆ, ਪਰ ਉਹ ਸਾਰੇ ਗਰੀਬਾਂ ਦੀ ਮਦਦ ਕਰਦੇ ਆ। ਕਿਸੇ ਨੂੰ ਸਕੂਲ 'ਚ ਕ- ਜ਼ਰੂਰਤ ਹੈ ਕਿਤਾਬਾਂ ਕਾਪੀਆਂ ਦੀ, ਡਰੈਸ ਦੀ, ਜਾਂ ਕੋਈ ਬਿਮਾਰ ਹੈ ਉਹਦੀ ਹੈਲਪ ਕਰਨੀ, ਜਾਂ ਵਿਆਹ ਸ਼ਾਦੀ ਕਿਸੇ ਗਰੀਬ ਦੀ ਹੈ ਉਹਦੀ ਹੈਲਪ ਕਰਨੀ, ਇਹ ਬਹੁਤ ਵੱਡੀ ਗੱਲ ਹੈ। ਇਹ ਹਰ ਆਦਮੀ ਦੇ ਵੱਸ ਦਾ ਰੋਗ ਨਹੀਂ। ਮੈਂ ਪਰਮਾਤਮਾ ਕੋਲ ਦੁਆ ਕਰਦੀ ਹਾਂ ਕਿ ਪਰਮਾਤਮਾ ਇਹਨੂੰ ਸੁ- ਅਹ ਗੁਰਦੀਪ ਕੰਗ ਨੂੰ ਔਰ ਇਹਦੇ ਧਾ- ਕਮੇਟੀ ਦੇ ਮੈਂਬਰਾਂ ਨੂੰ ਸੁੱਖ ਸ਼ਾਂਤੀ ਦੇ, ਹਿੰਮਤ ਤੇ ਸ਼ਕਤੀ ਦੇ ਔਰ ਇਹ ਹੋਰ ਵੱਧ ਤੋਂ ਵੱਧ ਕੰਮ ਕਰ ਸਕਣ। ਜੈ ਬਾਬੇ ਦੀ।
ਅੱਜ ਸਾਨੂੰ ਬਹੁਤ ਵੱਡਾ ਪ੍ਰਿਵਿਲੇਜ ਮਿਲਿਆ ਆ ਕਿ ਅਮ, ਸਾਡੇ ਅ, ਚਾਚਾ ਜੀ ਜਿਹੜੇ ਗੁਰਦੀਪ ਕੰਗ ਜੀ, ਉਹਨਾਂ ਨੂੰ ਬਾਨਵੇਂ ਮੰਥਸ ਹੋ ਗਏ ਆ ਰਾਸ਼ਨ ਵੰਡਦਿਆਂ ਨੂੰ ਤੇ ਸਾਨੂੰ ਵੀ ਸੰਯੋਗ ਕੀਤਾ ਇਸ ਅ, ਇਸ ਵਧੀਆ ਓਕੇਸ਼ਨ ਤੇ ਤੇ thank you so much ਜੀ। ਤੇ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਹੈ ਜਿਹੜੇ ਜਿਹੜੇ ਲੋੜਵੰਦ ਆ and everybody. Thank you so much.